ਅੱਜ ਆਪਾਂ ਤੁਹਾਡੇ ਲਈ ਮਰੂਤੀ ਸੁਜ਼ੂਕੀ ਦੀ ਸਵਿਫਟ ਗੱਡੀ ਲੈ ਕੇ ਆ ਗਏ ਆਂਗੇ। ਬਹੁਤ ਹੀ ਸਾਫ਼ ਸੁਥਰੀ ਗੱਡੀ ਹੈਗੀ, 2009 ਮਾਡਲ VDI।
ਬਹੁਤ ਆ ਬਾਈ ਦੀ।
ਬਾਈ ਦਾ ਕੰਮ ਹੈਗਾ ਫੋਟੋਗ੍ਰਾਫੀ ਦਾ ਤੇ ਬਾਈ ਦਾ ਪਿੰਡ ਹੈਗਾ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤੇ ਬਾਈ ਇੱਥੇ ਸਲਾਤਪੁਰੇ ਦੁਕਾਨ ਆ ਬਾਈ ਦੀ ਤੇ ਬਾਈ ਭਾਈ ਰੂਪੇ ਤੇ ਇੱਥੇ ਅਪ ਡਾਊਨ ਕਰਦਾ, ਘਰੇ ਗੱਡੀ ਰੱਖੀ ਹੋਈ ਬਾਈ ਕੋਲ।
ਦੋਸਤੋ, ਆਪਣਾ ਨਾਮ ਲੈ ਦਿਓ, ਠੀਕ ਹੈ ਵੀ 10-15 ਹਜ਼ਾਰ ਦਾ ਮਾਣ ਤਾਣ ਬਾਈ ਜੀ ਕਰ ਹੀ ਦੇਣਾ, ਠੀਕ ਹੈ ਬਾਈ ਜੀ?
ਬਹੁਤ
ਹਾਂਜੀ।
10,000 ਦਾ ਸਾਡੀ ਦੋਗੇ ਆਪਣੀ ਵੀਡੀਓ ਦੇਖ ਕੇ ਕੋਈ ਬੰਦਾ।
ਬਿਲਕੁਲ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਮਰੂਤੀ ਸੁਜ਼ੂਕੀ ਦੀ ਸਵਿਫਟ ਗੱਡੀ ਲੈ ਕੇ ਆ ਗਏ ਆਂਗੇ। ਬਹੁਤ ਹੀ ਸਾਫ਼ ਸੁਥਰੀ ਗੱਡੀ ਹੈਗੀ, 2009 ਮਾਡਲ VDI ਤੇ ਗੱਡੀ ਤੁਹਾਨੂੰ ਸਾਰੀ ਦਿਖਾਉਣਾ ਘੁੰਮ ਫਿਰ ਕੇ ਅੰਦਰੋਂ ਬਾਹਰ ਦੋਸਤੋ। ਤੇ ਗੱਡੀ ਦੀ ਹਾਲਤ ਵੀ ਬਹੁਤ ਵਧੀਆ ਪਈ ਹੈਗੀ, ਚਿੱਟੇ ਰੰਗ ਦੀ ਗੱਡੀ ਹੈਗੀ। ਤੇ ਟਾਇਰ ਚੈੱਕ ਕਰ ਸਕਦੇ ਦੋਸਤੋ ਤੁਸੀਂ ਗੱਡੀ ਦੇ, ਟਾਇਰ ਬਹੁਤ ਵਧੀਆ ਸਾਫ਼ ਸੁਥਰੇ ਟਾਇਰ ਪਏ ਹੈਗੇ, ਵਧੀਆ ਵੀਲ ਕੱਪ ਚੜਿਆ ਗੱਡੀ ਲੱਗੇ ਹੋਏ ਗੱਡੀ ਨੂੰ। ਤੇ ਆ ਘੁੰਮ ਫਿਰ ਕੇ ਸਾਰੀ ਤੁਹਾਨੂੰ ਗੱਡੀ ਆਪਾਂ ਦੋਸਤੋ ਦਿਖਾਵਾਂ ਤੁਹਾਨੂੰ ਅੰਦਰੋਂ ਬਾਹਰੋਂ। ਆਪਾਂ ਦੇਖ ਸਕਦੇ ਹੋ ਦੋਸਤੋ ਤੁਸੀਂ ਸਾਰੀ ਓਵਰਆਲ, ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਗੱਡੀ ਵਧੀਆ ਪਈ ਹੈ। ਪੰਜਾਬ ਨੰਬਰ ਗੱਡੀ ਹੈਗੀ VDI। ਇਹ ਗੱਡੀ ਦੋਸਤੋ ਤੁਹਾਨੂੰ ਆਪਾਂ ਨੂੰ ਇਹ ਕਹਿਣ ਦੀ ਲੋੜ ਹੀ ਨਹੀਂ ਹੈਗੀ, ਮਰੂਤੀ ਸੁਜ਼ੂਕੀ ਵਾਲਿਆਂ ਦੀ ਸਵਿਫਟ ਗੱਡੀ ਇੰਨੀ ਕੁ ਮਾਰਕੀਟ ਹੈਗੀ ਗੱਡੀ ਦੇ ਦੀ ਤੇ ਐਵਰੇਜ ਪੱਖੋਂ ਇੰਨੀ ਵਧੀਆ ਹੈਗੀ, ਬਹੁਤ ਵਧੀਆ ਐਵਰੇਜ ਦਿੰਦੀ ਹੈ ਗੱਡੀ। ਤੇ ਜਿਹੜੇ ਕਿਸੇ ਆਪਣੇ ਵੀਰ ਨੂੰ ਗੱਡੀ ਚਾਹੀਦੀ ਹੈ, ਬਾਈ ਨਾਲ ਕੰਟੈਕਟ ਕਰ ਲਓ। ਇੱਕ ਵਾਰੀ ਬਾਈ ਜੀ ਮਾੜਾ ਜਿਹਾ ਅੰਦਰ ਵੀ ਦਿਖਾ ਦਿਓ ਜੀ। ਆਏ ਦੋਸਤੋ, ਤੁਹਾਨੂੰ ਅੰਦਰੋਂ ਗੱਡੀ ਦਿਖਾਉਂਦੇ ਇੱਕ ਵਾਰ। ਆਹ ਦੇਖੋ ਦੋਸਤੋ, ਅੰਦਰੋਂ ਵਧੀਆ ਨੀਟ ਐਂਡ ਕਲੀਨ ਗੱਡੀ ਹੈਗੀ, ਵਧੀਆ ਸਾਫ ਸੁਥਰੀ, ਕਵਰ ਕੁਵਰ ਚੜੇ ਹੋਏ ਆ ਗੱਡੀ ਦੇ, ਵਧੀਆ ਏਸੀ ਹੀਟਰ ਵਰਕਿੰਗ ਕਰਦਾ ਗਾ, ਵਧੀਆ ਗਾ। ਬਾਕੀ ਬਾਈ ਕਹਿੰਦਾ ਐਂਪ ਵਗੈਰਾ ਗੱਡੀ ਦੇ ਵਿੱਚ ਲੱਗੇ ਹੋਏ ਆ, ਵਧੀਆ ਸਬ ਵੂਫਰ ਲੱਗਿਆ ਵਾ, ਉਹ ਵੀ ਬਾਈ ਕਹਿੰਦਾ ਵਿੱਚ ਹੀ ਦੇ ਦੇਣਗਾ। ਟੱਚ ਵਾਲਾ ਸਕਰੀਨ ਸਿਸਟਮ ਲੱਗਿਆ ਵਾ, ਮਿਊਜ਼ਿਕ ਸਿਸਟਮ ਜਿਹੜਾ ਇਹ ਚ। ਤੇ ਅੱਜ ਤੁਹਾਨੂੰ ਬੈਕ ਤੋਂ ਵੀ ਦਿਖਾ ਦਿੰਦਾ ਦੋਸਤੋ ਮਾੜਾ ਜਿਹਾ। ਇਹ ਚ ਬੈਕ ਤੋਂ ਤੁਹਾਨੂੰ ਸਬ ਵੂਫਰ ਦਿਖਾ ਦਿੰਦੇ, ਵਿੱਚ ਬਾਈ ਰੱਖਿਆ ਹੋਇਆ ਸਪੀਕਰ ਗੱਡੀ ਦੇ। ਆਹ ਦੇਖੋ ਦੋਸਤੋ, ਬਾਈ ਦਾ ਸਪੀਕਰ ਨਾਲ ਹੀ ਦੇ ਦੇਣਾ, ਗੱਡੀ ਦੇ ਵਿੱਚ ਸਪੀਕਰ ਰੱਖਿਆ ਹੋਇਆ ਹੈਗਾ। ਤੇ ਸਟਿੱਪਣੀ ਵੀ ਹੈਗੀ ਹੈ ਗੱਡੀ ਦੇ ਨਾਲ, ਅਨਯੂਜ਼ਡ ਸਟਿੱਪਣੀ ਆ, ਉਹ ਨੀਚੇ ਪਈ ਹੈਗੀ, ਸਪੀਕਰ ਦਾ ਕਰਕੇ ਆਪਾਂ ਦਿਖਾ ਨਹੀਂ ਸਕਦੇ। ਦੇਖ ਲਓ ਦੋਸਤੋ। ਆਓ ਦੋਸਤੋ, ਹੁਣ ਤੁਹਾਨੂੰ ਆਪਾਂ ਇੰਜਨ ਦਿਖਾਉਂਦੇ ਗੱਡੀ ਦਾ। ਗੱਡੀ ਤੁਸੀਂ ਸਾਰੀ ਤੁਹਾਨੂੰ ਦਿਖਾਈ ਦਿੱਤੀ ਹੈ ਘੁੰਮ ਫਿਰ ਕੇ ਆਪਾਂ। ਇੱਕ ਵਾਰ ਤੁਹਾਨੂੰ ਆਪਾਂ ਇੰਜਨ ਦਿਖਾ ਦਈਏ ਗੱਡੀ ਦਾ। ਆਹ ਦੇਖ ਸਕਦੇ ਹੋ ਦੋਸਤੋ, ਵਧੀਆ ਨੀਟ ਐਂਡ ਕਲੀਨ ਇੰਜਨ ਪਿਆ ਗੱਡੀ ਦਾ, ਬਹੁਤ ਸਾਫ ਸੁਥਰਾ ਇੰਜਨ ਹੈਗਾ। ਬਹੁਤ ਬਾਈ ਨੇ ਸੰਭਾਈ ਬਹੁਤ ਆ ਬਾਈ ਦੀ। ਬਾਈ ਦਾ ਕੰਮ ਹੈਗਾ ਫੋਟੋਗ੍ਰਾਫੀ ਦਾ ਤੇ ਬਾਈ ਦਾ ਪਿੰਡ ਹੈਗਾ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤੇ ਬਾਈ ਇੱਥੇ ਸਲਾਤਪੁਰੇ ਦੁਕਾਨ ਆ ਬਾਈ ਦੀ। ਤੇ ਬਾਈ ਭਾਈ ਰੂਪੇ ਤੇ ਇੱਥੇ ਅਪ ਡਾਊਨ ਕਰਦਾ, ਘਰੇ ਗੱਡੀ ਰੱਖੀ ਹੋਈ ਬਾਈ ਕੋਲ, ਬਹੁਤ ਸਾਫ ਸੁਥਰੀ ਗੱਡੀ ਹੈਗੀ। ਜਿਹੜੇ ਕਿਸੇ ਵੀਰ ਨੇ ਆਪਣੇ ਗੱਡੀ ਲੈਣੀ ਹੈ, ਠੀਕ ਹੈ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਛੱਡ ਦਾਂਗੇ, ਬਾਈ ਨਾਲ ਸੰਪਰਕ ਕਰ ਸਕਦਾ।
ਬਾਕੀ ਡਿਟੇਲ ਆਪਾਂ ਸਾਰੇ ਤੁਹਾਨੂੰ ਦੇ ਦਿੱਤੀ, ਠੀਕ ਹੈ ਦੋਸਤੋ। ਤੇ ਆਪਾਂ ਤੁਹਾਨੂੰ ਬਾਈ ਨਾਲ ਮਿਲਾਉਂਦੇ ਹਾਂ ਕਿ ਬਾਈ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਰੇਟ ਪੁੱਛਦੇ ਆ ਬਾਈ ਨੂੰ ਕੀ ਰੇਟ ਡਿਮਾਂਡ ਕਰਦਾ ਬਾਈ ਤੇ ਕਿੰਨੇ ਦੀ ਗੱਡੀ ਛੱਡਣੀ ਹੈ ਬਾਈ ਨੇ। ਆਇਓ ਦੋਸਤੋ।
ਹਾਂਜੀ ਬਾਈ, ਆਪਣੇ ਦਰਸ਼ਕ ਨੂੰ ਆਪਣਾ ਨਾਂ ਤੇ ਆਪਣਾ ਪਿੰਡ ਦੱਸ ਦਿਓ ਜੀ, ਕਿਹੜੀ ਜਗ੍ਹਾ ਰਹਿੰਦੇ?
ਵੀਰ ਜੀ, ਨਾਮ ਮੇਰਾ ਸਤਨਾਮ ਸਿੰਘ, ਪਿੰਡ ਭਾਈ ਰੂਪਾ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜੀ। ਜੀ।
ਦੁਕਾਨ ਮੇਰੀ ਸਲਾਬਤਪੁਰੇ ਹੈ ਜੀ, ਬਰਨਾਲਾ ਰਾਮਪੁਰਾ ਚੌਂਕ ਤੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਡਿਮਾਂਡ ਕੀ ਕਰਦੇ ਹੋ ਗੱਡੀ ਦੀ?
ਡਿਮਾਂਡ ਬਾਈ ਜੀ 2.25 ਜੀ, 2,25,000 ਰੁਪਏ ਜੀ।
2.25। ਠੀਕ ਹੈ, ਛੱਡਣੀ ਕਿੰਨੇ ਦੀ?
ਛੱਡਣੀ ਜੀ ਆਪਾਂ ਗਾਹਕ ਕੋਣੀ ਜਦੋਂ ਆਊਗਾ ਉਹ ਜਾਂ ਕੋਈ ਮਾਨਤਾਨ ਕਰ ਦਈਏ।
ਠੀਕ ਹੈ, ਬਾਕੀ ਜਿਹੜਾ ਕੋਈ ਬੰਦਾ ਆਪਣੀ ਵੀਡੀਓ ਦੇਖ ਕੇ ਆਉਂਦਾ ਦਰਸ਼ਕ ਵੀਰ, ਮੌਕੇ ਤੇ ਕਰ ਦੋਗੇ?
ਹਾਂਜੀ, ਕਰ ਦਾਂਗੇ ਜੀ ਮਾਨਤਾਨ।
ਠੀਕ ਹੈ ਦੋਸਤੋ, ਆਪਣਾ ਨਾਮ ਲੈ ਦਿਓ, ਠੀਕ ਹੈ, ਵੀ 10-15 ਹਜ਼ਾਰ ਦਾ ਮਾਣ ਤਾਣ ਬਾਈ ਕਰ ਹੀ ਦੇਣਾ, ਠੀਕ ਹੈ ਬਾਈ ਜੀ।
ਹਾਂਜੀ, ਬਿਲਕੁਲ ਜੀ।
10,000 ਦਾ ਸਾਡੀ ਦੋਗੇ ਆਪਣੀ ਵੀਡੀਓ ਦੇਖ ਕੇ ਕੋਈ ਬੰਦਾ?
ਹਾਂਜੀ ਹਾਂਜੀ।
ਠੀਕ ਹੈ ਬਾਈ, ਧੰਨਵਾਦ।